ਕਿ ਸ਼ਹਿਰ ਵਿੱਚ ਬਹੁਤ ਅਫਵਾਹਾਂ ਉੱਡ ਰਹੀਆਂ। ਅਸੀਂ ਜਿਹੜਾ ਕੌਨਫੀਡੈਂਸ ਹੈ, ਲੋਕਾਂ ਦਾ ਭਰੋਸਾ ਹੈ, ਉਹ ਪੂਰਾ ਰੱਖਣਾ ਹੈ। ਜਿਹੜੀਆਂ ਸਾਡੀਆਂ ਸਾਰੀਆਂ ਏਜੰਸੀਜ਼ ਹੈ, ਚਾਹੇ ਉਹ ਆਰਮੀ ਹੈ, ਚਾਹੇ ਏਅਰ ਫੋਰਸ ਹੈ, ਚਾਹੇ ਨੇਵੀ ਹੈ, ਸਾਡੀ ਪੁਲਿਸ ਫੋਰਸ ਹੈ, ਉਹ ਸਕਸ਼ਮ ਹੈ ਕਿਸੇ ਵੀ ਇਨਸੀਡੈਂਟ ਦਾ ਸਾਹਮਣਾ ਕਰਨ ਲਈ, ਕਿਸੇ ਵੀ ਹਮਲੇ ਦਾ ਸਾਹਮਣਾ ਕਰਨ ਦੀ। ਇਹ ਕੁਝ ਡਰੋਨ ਅਟੈਕ ਹੋਏ ਆ ਜ਼ਰੂਰ, ਪਰ ਜਿਹੜੇ ਡਰੋਨ ਹੋਏ ਆ ਸਾਰੇ ਨਿਊਟਰਲਾਈਜ਼ ਕੀਤੇ ਜਾ ਚੁੱਕੇ ਪੂਰੇ ਪੰਜਾਬ 'ਚ। ਹਾਲੇ ਤੱਕ ਕੋਈ ਵੀ ਜਾਨੀ, ਕੋਈ ਵੀ ਨੁਕਸਾਨ ਦਾ ਇੱਕ ਵੀ ਖਬਰ ਨਹੀਂ ਹੈਗੀ ਇਸ ਵੇਲੇ ਤੱਕ, ਚਾਹੇ ਉਹ ਲੁਧਿਆਣਾ ਹੋਵੇ, ਜਲੰਧਰ ਹੋਵੇ, ਅੰਮ੍ਰਿਤਸਰ ਹੋਵੇ। ਬਾਕੀ ਟਾਈਮ ਨਾਲ ਹੋਰ ਖਬਰਾਂ ਆਉਂਦੀਆਂ ਰਹਿਣਗੀਆਂ, ਤੁਹਾਨੂੰ ਅਪਡੇਟ ਕਰਦੇ ਰਵਾਂਗੇ। ਪਰ ਇਹ ਨਹੀਂ ਵੀ ਕਿ ਇਹ ਲਗਾਤਾਰ ਚੱਲੀ ਜਾ ਰਿਹਾ। ਕੱਲ੍ਹ ਰਾਤ ਵੇਲੇ ਕੁਛ ਸੀ, ਪਰ ਕੱਲ੍ਹ ਰਾਤੀ ਵੀ ਕੁਛ ਤਾਂ ਅਫਵਾਹਾਂ ਸੀ, ਕੁਛ ਰਿਐਲਿਟੀ ਸੀ। ਸੋ ਮੈਂ ਇਹ ਕਹਿਣਾ ਚਾਹੁੰਦਾ ਵੀ ਸੋਸ਼ਲ ਮੀਡੀਆ ਤੇ ਕੋਈ ਵੀ ਅਫਵਾਹ ਉਡਾਏਗਾ, ਕਿਸੇ ਵੀ ਗਰੁੱਪ ਵਿੱਚ ਕੋਈ ਪਾਏਗਾ, ਉਹ ਗਰੁੱਪ ਦੇ ਐਡਮਿਨਿਸਟ੍ਰੇਟਰ ਦੇ ਖਿਲਾਫ ਐਕਸ਼ਨ ਲਿੱਤਾ ਜਾਏਗਾ। ਔਰ ਜਿੱਥੋਂ ਇਹ ਚੱਲੇਗੀ, ਸਾਡਾ I T department ਪੂਰਾ ਐਕਟਿਵ ਹੈ, ਜਿੱਥੋਂ ਇਹ ਮੈਸੇਜ ਚੱਲੇਗਾ, ਜੇ ਪਤਾ ਚੱਲ ਗਿਆ, ਉਹਦੇ ਉੱਤੇ ਬਹੁਤ ਤਕੜੀ ਕਾਰਵਾਈ ਹੋ ਸਕਦੀ ਹੈ। ਇੱਥੇ ਤੱਕ ਵੀ ਹੋ ਸਕਦੀ ਹੈ ਕਿ ਟਰੀਜ਼ਨ ਦੀ ਹੋ ਸਕਦੀ, ਕਿਉਂਕਿ ਇਹ ਕਿਉਂਕਿ ਇਹ ਨੈਸ਼ਨਲ ਸਿਕਿਉਰਿਟੀ ਦਾ ਮਾਮਲਾ ਹੈਗਾ, ਇਹ ਕੋਈ ਛੋਟਾ ਮੋਟਾ ਮਾਮਲਾ ਨਹੀਂ ਹੈਗਾ। ਸੋ ਮੈਂ ਸਾਰਿਆਂ ਨੂੰ ਐਡਵਾਈਜ਼ ਕਰੂੰਗਾ, ਜਦੋਂ ਤੱਕ ਕੋਈ ਖਬਰ ਪੂਰੀ ਪੱਕੀ ਨਾ ਹੋਵੇ, ਕੁਝ ਵੀ ਆਪਣੇ ਸੋਸ਼ਲ ਮੀਡੀਆ ਤੇ ਨਾ ਪਾਓ। ਮੈਂ ਸਾਰੇ ਆਪਣੇ ਭਰਾਵਾਂ ਭੈਣਾਂ ਨੂੰ ਲੁਧਿਆਣੇ ਦੇ, ਪੰਜਾਬ ਦੇ, ਸੂਬੇ ਦੇ ਰਿਕੁਐਸਟ ਕਰਨਾ ਚਾਹੁੰਦਾ ਕਿ ਪੈਨਿਕ ਨਾ ਕਰੋ। ਇਹ ਨਹੀਂ ਕਿ ਪੈਨਿਕ ਵਿੱਚ ਜੀ ਅਸੀਂ ਕਿਤੇ ਜਾਣਾ, ਜਾਣ ਦੀ ਲੋੜ ਨਹੀਂ। ਇਹ ਨਹੀਂ ਕਿ ਪੈਨਿਕ 'ਚ ਅਸੀਂ ਇੰਨਾ ਕੁ ਸਮਾਨ ਖਰੀਦ ਕੇ ਰੱਖ ਲਈਏ ਕਿ ਸਮਾਨ ਵੀ ਮਹਿੰਗਾ ਕਰਦੇ, ਹੋਰਡਿੰਗ ਵਾਲੇ ਹੋਰਡਿੰਗ ਕਰਨ, ਲੋੜ ਨਹੀਂ ਹੈਗੀ। ਹਰ ਚੀਜ਼ ਜਿਹੜੀ ਆ ਐਸੈਂਸ਼ੀਅਲ ਕਮੋਡਿਟੀਜ਼ ਹੈ, ਖਾਣ ਪੀਣ ਦਾ ਸਮਾਨ ਹੈ, ਜੋ ਵੀ ਹੈਗਾ, ਉਹ ਬਹੁਤ ਜ਼ਿਆਦਾ ਅਵੇਲੇਬਲ ਹੈ। ਡੀਸੀ ਸਾਹਿਬ ਨੇ ਸਾਰਾ ਮਤਲਬ ਕਿ ਮੀਟਿੰਗਾਂ ਲੈ ਕੇ ਜਾਇਜ਼ਾ ਲੈ ਲਿਆ ਔਰ ਕੋਈ ਵੀ ਕਿਸੇ ਚੀਜ਼ ਦੀ ਕਮੀ ਨਹੀਂ, ਕੋਈ ਵੀ ਕਿਸੇ ਚੀਜ਼ ਦਾ ਸ਼ਾਰਟੇਜ ਨਹੀਂ ਹੈਗੀ।
ਸਰ, ਹੋਰਡਰਸ ਦੇ ਖਿਲਾਫ ਐਕਸ਼ਨ ਲਿਆ ਜਾਵੇ।
ਜਿਹੜਾ ਬੰਦਾ ਹੋਰਡਿੰਗ ਕਰਦਾ ਫੜਿਆ ਗਿਆ, ਕੋਈ ਵੀ, ਬੜਾ ਸਟ੍ਰਿਕਟ ਐਕਸ਼ਨ ਉਹਦੇ ਤੇ ਲਿੱਤਾ ਜਾਏਗਾ ਔਰ ਉਹ ਵੀ ਨੈਸ਼ਨਲ ਸਿਕਿਉਰਿਟੀ ਦੇ ਖਿਲਾਫ ਹੈ। ਇਹ ਮੈਂ ਤੁਹਾਡੇ ਥਰੂ ਕਹਿਣਾ ਚਾਹੁੰਦਾ। ਔਰ ਅੱਜ ਤੋਂ ਜਿਹੜੇ ਵੀ ਗਡਾਊਨਾਂ 'ਚ ਪਿਆ ਹੈਗਾ, ਜਿੰਨਾ ਉਹ ਰੱਖ ਸਕਦੇ, ਜੇ ਉਸ ਤੋਂ ਵੱਧ ਕੁਆਂਟਿਟੀਆਂ ਹੋਈਆਂ, ਅੱਜ ਤੋਂ ਰੇਡ ਚਾਲੂ ਹੋ ਜਾਣਗੀਆਂ ਗਡਾਊਨਾਂ ਤੇ। ਜੇ ਕਿਸੇ ਦਾ ਵੀ ਐਕਸਟਰਾ ਫੜਿਆ ਗਿਆ ਤੇ ਉਹਦੇ ਤੇ ਸਖਤ ਕਾਰਵਾਈ ਕੀਤੀ ਜਾਏਗੀ। ਜਿੱਥੇ ਤੱਕ ਬਲੈਕ ਆਊਟ ਦਾ ਸਵਾਲ ਹੈ, ਮੇਰੀ ਹੁਣੇ ਡੀਸੀ ਸਾਹਿਬ ਨਾਲ ਵੀ ਗੱਲ ਹੋਈ, ਪੁਲਿਸ 'ਚ ਵੀ ਗੱਲ ਹੋਈ। ਦੇਖੋ, ਬਲੈਕ ਆਊਟ ਦੀ ਜਦੋਂ ਲੋੜ ਹੋਏਗੀ ਉਦੋਂ ਹੀ ਉਦੋਂ ਹੀ ਲਾਇਆ ਜਾਏਗਾ। ਕਈ ਵਾਰੀ ਪ੍ਰੀਕਾਸ਼ਨਰੀ ਮੈਯਰ ਲਾਇਆ ਜਾਂਦਾ, ਕਈ ਵਾਰੀ ਜ਼ਰੂਰਤ ਹੁੰਦੀ ਲਾਇਆ ਜਾਂਦਾ, ਪਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਜ਼ਰੂਰ ਸੁਣੀ ਜਾਵੇ। ਜਿਹੜਾ ਉਹ ਦੇਣ ਮੈਸੇਜ ਸੁਣੋ, ਇਹ ਨਹੀਂ ਵੀ ਕਿਸੇ ਨੇ ਤਾਂ ਬਹੁਤ ਸੀਰੀਅਸ ਲੈ ਲਿਆ, ਕਿਸੇ ਨੇ ਨਹੀਂ ਲਿੱਤਾ, ਫਿਰ ਉਹ ਬਲੈਕ ਆਊਟ ਦਾ ਫਾਇਦਾ ਨਹੀਂ ਹੁੰਦਾ। ਕੱਲ੍ਹ ਵੀ ਜਦੋਂ ਬਲੈਕ ਆਊਟ ਲੱਗਿਆ, ਕਈ ਹੋਟਲਾਂ ਦੀਆਂ ਲਾਈਟਾਂ ਚੱਲ ਰਹੀਆਂ ਸੀ, ਕਈ ਠੇਕਿਆਂ ਦੀਆਂ ਲਾਈਟਾਂ ਚੱਲ ਰਹੀਆਂ ਸੀ। ਜੇ ਬਲੈਕ ਆਊਟ ਦਾ ਕਹਿਣਾ ਕਿਸੇ ਨੇ ਨਾ ਮੰਨਿਆ, ਅਸੀਂ ਪਰਮਾਨੈਂਟ ਉਹ ਅਦਾਇਰਾ ਸੀਲ ਕਰ ਦਾਂਗੇ, ਤਾਂ ਕਿ ਅਗਲੀ ਵਾਰੀ ਸਾਨੂੰ ਇਹ ਨਾ ਪਰਵਾਹ ਕਰਨੀ ਪਵੇ ਕਿ ਆਪਾਂ ਇਹ ਇੱਕ ਇੱਕ ਦੇ ਇੱਕ ਇੱਕ ਦੇ ਪਿੱਛੇ ਨਹੀਂ ਅਸੀਂ ਹੋ ਸਕਦੇ। ਪਰ ਇੱਕ ਹੋਰ ਦੇਖੋ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਿਰਫ ਉਨੀ ਦੇਰ ਬਲੈਕ ਆਊਟ ਲਾਉਂਦੀ ਜਿੰਨੀ ਦੇਰ ਲੋੜ ਹੋਵੇ। ਕੱਲ੍ਹ ਸਿਰਫ ਇੱਕ ਘੰਟੇ ਲਈ ਬਲੈਕ ਆਊਟ ਸੀਗਾ, ਗਿਆਰਾਂ ਸਾਢੇ ਗਿਆਰਾਂ ਵਜੇ ਲਗਾਇਆ, ਸਾਢੇ ਬਾਰਾਂ ਵਜੇ ਲਾਈਟਾਂ ਔਨ ਹੋ ਗਈਆਂ। ਸੋ ਲੋਕਾਂ ਨੂੰ ਪੈਨਿਕ ਕਰਨ ਦੀ ਲੋੜ ਨਹੀਂ ਜੇ ਬਲੈਕ ਆਊਟ ਲੱਗੇ, ਪਰ ਸਾਥ ਪੂਰਾ ਦੇਣਾ ਤੁਸੀਂ ਐਡਮਿਨਿਸਟ੍ਰੇਸ਼ਨ ਦਾ। ਇੱਕ ਡਰੋਨ ਜਿਹੜੇ ਹੈਗੇ ਆ, ਜਿਹੜੇ ਫੋਟੋਗ੍ਰਾਫੀ ਵਾਲੇ ਡਰੋਨ ਹੈ ਜਾਂ ਬੱਚੇ ਡਰੋਨ ਵਰਤਦੇ ਆ, ਕੋਈ ਕੁਛ ਹੈ, ਕਿਉਂਕਿ ਇਹ ਅਟੈਕ ਜਿਹੜੇ ਹੁੰਦੇ ਵੀ ਹੈ ਸਾਰੇ ਜ਼ਿਆਦਾ ਡਰੋਨਸ ਤੇ ਹੁੰਦੇ ਆ, ਉਹ ਸਾਰੇ ਡਰੋਨ ਬੈਂਡ ਹੈ ਟਿਲ ਫਰਦਰ ਆਰਡਰ। ਤੋ ਮੇਰੀ ਇਹ ਰਿਕੁਐਸਟ ਹੈ, ਜਿੰਨੀ ਦੇਰ ਤੱਕ ਫਰਦਰ ਕੋਈ ਇੰਸਟਰਕਸ਼ਨਾਂ ਨਾ ਆਉਣ ਐਡਮਿਨਿਸਟ੍ਰੇਸ਼ਨ ਤੋਂ, ਡੋਰ ਡਰੋਨ ਨਾ ਵਰਤਣ, ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ। ਇੱਕ ਜਦੋਂ ਵੀ ਕੋਈ ਚੀਜ਼ ਪੁੱਛਣੀ ਹੋਵੇ, ਪੈਨਿਕ ਕਰਨ ਨਾਲੋਂ ਕੋਈ ਸੋਸ਼ਲ ਮੀਡੀਆ ਦਾ ਦੇਖਣ, ਫੋਨ ਨੰਬਰ ਇੱਕ ਇੱਕ ਦੋ ਜਿਹੜਾ ਪੁਲਿਸ ਦਾ, ਉੱਥੋਂ ਤੁਸੀਂ ਇਨਫੋਰਮੇਸ਼ਨ ਲਓ। ਜੇ ਉਹਨਾਂ ਕੋਲ ਇਨਫੋਰਮੇਸ਼ਨ ਹੋਏਗੀ ਉਹ ਸਹੀ ਇਨਫੋਰਮੇਸ਼ਨ ਹੈ, ਨਹੀਂ ਤਾਂ ਉਹ ਇਨਫੋਰਮੇਸ਼ਨ ਸਹੀ ਨਹੀਂ ਹੈਗੀ। ਦੂਜਾ ਇੱਕ ਹੋਰ ਨੰਬਰ ਮੈਂ ਦੇਣਾ ਚਾਹੁੰਦਾ ਅੱਜ ਪ੍ਰੈਸ ਦੇ ਥਰੂ, nine five nine two five
Nine five two five.
nine two five nine five nine two seven,
Five nine repeat ਕਰ ਦਿਓ।
ਪਚਾਨਵੇਂ ਨੌ ਸੌ ਪੱਚੀ ਪਚਾਨਵੇਂ ਨੌ ਸੌ ਸਤਾਈ।
किसका नंबर है?
ਇਹ ਜੀ ਇੱਕ ਹੋਰ ਕਾਲ ਸੈਂਟਰ ਦਾ ਨੰਬਰ ਚਲਾਇਆ, ਇਹ ਮੈਂ ਆਪਣਾ ਚਲਾਇਆ ਐਜ਼ ਮੈਂਬਰ ਪਾਰਲੀਮੈਂਟ। ਉੱਥੇ ਬੰਦੇ ਬਿਠਾਏ ਆ in addition to district administration.
Sir, उसकी क्या ऑथेंटिसिटी होगी? कोई अगर वहाँ से ये डिस्ट्रिक्ट एडमिनिस्ट्रेशन को करना चाहिए ना ये वाला काम।
ਨਹੀਂ ਨਹੀਂ, ਇੱਕੋ ਗੱਲ ਹੈ, ਇਨਫੋਰਮੇਸ਼ਨ ਉੱਥੋਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੋਂ ਹੀ ਜਾਏਗੀ, ਤੁਸੀਂ ਉੱਥੇ ਭੇਜੋ।
ਸਰ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ क्यों कतरा रहा है
ਜੇ ਕੋਈ
ਪਹਿਲਾਂ ਸੁਣ ਲਓ ਇੱਕ ਵਾਰ,
अपना कंट्रोल रूम?
ਇੱਕ ਮਿੰਟ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈਗਾ ਇੱਕ ਇੱਕ ਦੋ ਆਲਰੇਡੀ, ਮੈਂ ਤੁਹਾਨੂੰ ਦੱਸਤਾ
ਪਹਿਲਾਂ ਇੱਕ ਵਾਰ ਸੁਣ ਲਓ।
ਸਰ, ਉਹ ਤਾਂ ਮਿਲਦਾ ਹੀ ਨਹੀਂ ਹੈ, ਹੁਣੇ ਮਿਲਾ ਕੇ ਦੇਖ ਲਓ, ਉਹ ਤਾਂ
ਕਿਸ।
ਉਹ ਹੁਣ ਬੁਲਾਓ ਜੀ, ਮਿਲਦਾ ਹੀ ਨਹੀਂ।
ਮਿਲਦਾ ਹੀ ਨਹੀਂ ਹੈ।
ਪਹਿਲਾਂ ਇੱਕ ਵਾਰ ਗੱਲ ਸੁਣ ਲਓ।
ਉਹ ਤਾਂ ਮਿਲਦਾ ਹੀ ਨਹੀਂ ਮਿਲਾ ਕੇ ਦੇਖੋ।
ਨਹੀਂ ਨਹੀਂ, ਇੱਕ ਮਿੰਟ, ਸਾਨੂੰ ਪਹਿਲਾਂ ਖਤਮ ਕਰਨ ਦਿਓ, ਫਿਰ ਆਪਾਂ ਤੁਹਾਡੇ ਸਵਾਲ ਪੁੱਛਾਂ।
ਇੱਕ ਮਿੰਟ, ਇੱਕ ਮਿੰਟ, ਗੱਲ ਸੁਣ ਲਓ। ਪੂਰਾ ਕ੍ਰੋਸ ਕੁਐਸਚਨ ਵੀ ਕਰ ਲੈਣਾ, ਇੱਕ ਵਾਰ ਖਤਮ ਕਰ ਲਓ।
ਓਕੇ।
ਜਿਹੜਾ ਇੱਕ ਇੱਕ ਦੋ ਹੈਗਾ ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ। ਬਾਈ ਚਾਂਸ ਜੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਨਹੀਂ ਮਿਲਦਾ ਤਾਂ ਅਸੀਂ ਇੱਕ ਆਲਟਰਨੇਟਿਵ ਨੰਬਰ ਦੇ ਰਹੇ ਹਾਂ ਤੁਹਾਨੂੰ। ਜੇ ਕਿਸੇ ਸੱਜਣ ਨੇ ਉਹ ਵਰਤਣਾ, ਵਰਤ ਲਓ। ਉੱਥੇ ਵੀ ਅਸੀਂ ਜਿਹੜੀ ਵੀ ਤੁਹਾਡੀ ਕੁਐਰੀ ਹੋਊਗੀ ਲੈ ਕੇ ਜਲਦੀ ਤੋਂ ਜਲਦੀ ਉਹਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਸੋ ਇਹ ਹੈਗਾ, ਐਸੇ ਲਈ ਇਹ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਲੋਕਾਂ ਨੂੰ ਦੱਸਣ ਲਈ ਔਰ ਮਤਲਬ ਕਿ ਜਿਹੜੇ ਸਟੈਪਸ ਲੈਣੇ ਚਾਹੀਦੇ ਆ ਇਸ ਵੇਲੇ, ਉਹਦੇ ਲਈ ਇਹ ਪ੍ਰੈਸ ਕਾਨਫਰੰਸ ਕੀਤੀ। ਡੀਪੀਆਰਓ ਦੇ ਵੀ ਹੈਂਡਲਸ ਹੈਗੇ, ਤੁਸੀਂ ਉੱਥੇ ਵੀ ਪੁੱਛ। ਮੇਰਾ ਮਤਲਬ ਇਹ ਹੈ, ਇਹ ਸਾਰੇ ਨੰਬਰ ਅਸੀਂ ਕਿਉਂ ਦੇ ਰਹੇ ਆ? ਅਸੀਂ ਇਸ ਲਈ ਦੇ ਰਹੇ ਆ ਕਿ ਇਹ ਨੰਬਰਾਂ ਤੇ ਤੁਸੀਂ ਵਿਸ਼ਵਾਸ ਕਰ ਸਕਦੇ ਹੋ, ਪਰ ਜੇ ਕੋਈ ਸੋਸ਼ਲ ਮੀਡੀਆ ਤੇ ਕਿਤੋਂ ਹੋਰ ਇਨਫੋਰਮੇਸ਼ਨ ਆਂਦੀ, ਉਹਦੇ ਤੇ ਨਾ ਵਿਸ਼ਵਾਸ ਕਰੋ। ਇਹ ਮੇਰਾ ਕਹਿਣ ਦਾ ਮਤਲਬ ਹੈ।
ਸਰ, ਦੋ ਦਿਨ
ਹਾਂਜੀ, ਹੁਣ ਤੁਸੀਂ
ਕਿ ਇੱਕ ਬਲੈਕਆਊਟ ਆਪਰੇਸ਼ਨ ਦੀ ਇੱਕ ਡਰਿਲ ਹੁੰਦੀ ਹੈ ਔਰ ਬਲੈਕਆਊਟ ਦੇ ਵਿੱਚ ਤੁਸੀਂ ਸਾਡਾ ਸਪੋਰਟ ਕਰੋ। ਔਰ ਸਾਨੂੰ ਕੁਝ ਕੇਸਿਸ ਇੱਦਾਂ ਦੇ ਆਏ ਆ ਕਿ ਹੋਟਲ ਐਸੋਸੀਏਸ਼ਨਸ, ਰੈਸਟੋਰੈਂਟ ਔਰ ਜਿਹੜੇ ਕੁਝ ਅਦਾਰਿਆਂ ਨੇ ਆਪਣਾ ਆਪਣਾ ਇੱਕ ਫਿਰ ਵੀ ਪ੍ਰਸ਼ਾਸਨ ਦੇ ਜਿਹੜੇ ਬਲੈਕਆਊਟ ਦੀ ਡਰਿਲ ਹੈ ਉਹਦੇ ਉਲੰਘਣਾ ਕੀਤੀ ਹੈ, ਉਹਦੇ ਨਹੀਂ ਮੰਨਿਆ ਜਾਂ ਉਹਦੇ ਵਿੱਚ ਦੇਰੀ ਕੀਤੀ ਹੈ। ਅਸੀਂ ਉਹਨਾਂ ਨੂੰ ਅੱਜ ਵਾਰਨਿੰਗ ਦੇਣਾ ਚਾਹੁੰਦੇ ਹਾਂ ਕਿ ਜੋ ਵੀ ਬਲੈਕਆਊਟ ਦੀ ਡਰਿਲ ਹੈ ਉਹਦਾ ਪੂਰਾ ਪੂਰਾ ਤੁਸੀਂ ਫੋਲੋ ਕਰੋ, because ਇਹ ਕੋਈ ਪਰਸਨਲ ਕੋਈ ਉਹ ਨਹੀਂ ਹੈ, it is in national interest and we have to follow it.
Sir, ਕੋਈ ਬੀਐਨਐਸ ਦੀਆਂ ਧਾਰਾਵਾਂ ਦੇ ਤਹਿਤ ਕਾਰਵਾਈ ਹੋਏਗੀ ਜਾਂ ਉਹਨਾਂ ਦੇ ਲਾਇਸੈਂਸ ਰੱਦ ਕੀਤੇ ਜਾਣਗੇ? ਕਿ- ਕਿੱਦਾਂ ਦਾ ਐਕਸ਼ਨ ਹੋਏਗਾ ਪ੍ਰਸ਼ਾਸਨ ਦਾ ਜੇ ਉਹ ਨਹੀਂ ਮੰਨ ਰਿਹਾ?
ਨਹੀਂ, ਬਿਲਕੁਲ, ਅਹ, ਹਾਲ ਦੀ ਘੜੀ ਅਸੀਂ ਬਲੈਕਆਊਟ ਦਾ ਇੱਕ ਰਿਟਨ ਆਰਡਰ ਨਹੀਂ ਕੀਤਾ ਸੀ, it was a verbal order and implement on ground ਕੀਤਾ। We will issue written orders also in case there is a need and we will take legal action ਜਿਹੜਾ ਵੀ ਬੰਦਾ ਇਸ ਨੂੰ ਫੋਲੋ ਨਹੀਂ ਕਰੇਗਾ।
ਸਰ, ਜਿਵੇਂ ਕਿ ਪਹਿਲਾਂ ਕੁਝ ਸਮਾਂ ਪਹਿਲਾਂ ਨਾ ਦੋ ਵਜੇ ਤੱਕ ਰੈਸਟੋਰੈਂਟ ਦਾ ਟਾਈਮ ਕਰਤਾ ਸੀਗਾ। ਸਰ, ਹੁਣ ਕੋਈ ਇਦਾਂ ਦੇ ਹਾਲਾਤਾਂ 'ਚ ਮਤਲਬ ਕਿ ਪੋਸੀਬਲ ਹੈ ਕਿ ਦੋ ਵਜੇ ਤੱਕ ਰੈਸਟੋਰੈਂਟ ਖੁੱਲੇ ਰਹਿਣਗੇ?
ਨਹੀਂ, ਦੇਖੋ, ਮੇਰੀ ਬਾਤ ਸੁਣੋ, there is no, ਜਿੱਦਾਂ ਕਿ ਸਰ ਨੇ ਦੱਸਿਆ, there is no need of panic. Only ਕੱਲ ਜਿੱਦਾਂ ਸ਼ਾਮ ਨੂੰ ਸਾਨੂੰ ਇੱਕ ਘੰਟੇ ਦੇ ਵਾਸਤੇ ਬਲੈਕਆਊਟ ਕਰਨਾ ਪਿਆ, ਉਸ ਬਲੈਕਆਊਟ ਦੇ ਦੌਰਾਨ ਤੁਸੀਂ ਸਾਨੂੰ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਸਪੋਰਟ ਕਰੋ, otherwise there is absolutely no need of panic. ਸਾਰੀ ਚੀਜ਼ਾਂ ਜਿੱਦਾਂ ਰੈਗੂਲਰ ਚੱਲ ਰਹੀਆਂ, they can go as as ਜਿੱਦਾਂ ਚੱਲ ਰਹੀ ਹੈ। बिल्कुल कर्टन का इस्तेमाल करें अगर लाइट, ਦੇਖੋ, ਹਸਪਤਾਲ ਕੇ ਅੰਦਰ ਐਮਰਜੈਂਸੀ ਪੇਸ਼ੈਂਟਸ ਦਾਖਲ ਹੁੰਦੇ ਆ, ਆਈਸੀਯੂ ਦੇ ਵਿੱਚ ਵੀ ਪੇਸ਼ੈਂਟਸ ਦਾਖਲ ਹੁੰਦੇ ਆ। ਜੇ ਲਾਈਟ ਦੀ ਲੋੜ ਹੈ, ਮੈਂ ਤਾਂ ਘਰ ਦੇ ਵਿੱਚ ਵੀ ਕਹਿੰਦਾ, ਜੇ ਐਮਰਜੈਂਸੀ ਕਿਸੇ ਨੂੰ ਲਾਈਟ ਦੀ ਲੋੜ ਹੈ, ਤੁਸੀਂ ਬਲੈਕ ਕਰਟਨਸ ਦਾ ਇਸਤੇਮਾਲ ਕਰੋ।
ਸਰ, ਜਿਹੜਾ ਐਡਮਿਨਿਸਟ੍ਰੇਸ਼ਨ ਨੇ ਕੰਟਰੋਲ ਰੂਮ ਬਣਾਇਆ, ਉਹਦਾ ਨੰਬਰ ਸ਼ੇਅਰ ਕਰੋਗੇ ਜੀ ਲੋਕਾਂ ਲਈ ਨਾ?
ਹਾਂਜੀ, ਬਿਲਕੁਲ, ਮੈਂ ਨੰਬਰ ਸ਼ੇਅਰ ਕਰ ਦਿੰਦਾ ਡੀਪੀਆਰਓ ਦੇ ਰਾਹੀਂ, ਅਹ ਮੇਰੇ ਕੋਲ ਫੋਨ 'ਚ ਵੀ ਹੈਗਾ, I will share it, ਇਸ ਤੋਂ ਬਾਅਦ ਮੈਂ ਸ਼ੇਅਰ ਕਰਾਂਗਾ।
ਸਰ, ਜਿੱਦਾਂ ਕੱਲ੍ਹ ਰਾਤੀ ਬਲੈਕ ਆਊਟ ਕਰਤਾ, ਲੇਕਿਨ ਲੋਕ ਸੜਕਾਂ ਦੇ ਉੱਤੇ ਕੰਟੀਨਿਊਸਲੀ ਘੁੰਮ ਰਹੇ ਸੀਗੇ, ਢਾਬੇ ਖੁੱਲੇ ਹੋਏ ਸੀਗੇ, ਸ਼ਰਾਬ ਦੇ ਠੇਕੇ ਖੁੱਲੇ ਹੋਏ ਸੀ, ਉਹਨਾਂ ਨੂੰ ਬੰਦ ਕਰਵਾਉਣ ਵਾਸਤੇ ਕੁਝ ਪਲਾਨ ਹੈ?
ਨਹੀਂ, ਬਿਲਕੁਲ ਪਲਾਨ ਹੈ। ਅਸੀਂ ਸਾਡੀ ਪੁਲਿਸ ਦੀ ਵੀ ਅ, ਪੁਲਿਸ ਵੱਲੋਂ ਵੀ ਐਨਫੋਰਸਮੈਂਟ ਕੀਤੀ ਜਾ ਰਹੀ ਹੈ। ਸਾਡੀ ਚਾਲੀ ਪੀਸੀਆਰ ਵੈਨਾਂ ਔਰ ਲਗਭਗ ਬਾਰਾਂ ਤੋਂ ਤੇਰਾਂ ਮੋਟਰਸਾਈਕਲ ਦੇ ਉੱਤੇ ਪੁਲਿਸ ਪਰਸਨਲ ਵੀ ਸਾਰਿਆਂ ਦੇ ਥਾਵਾਂ ਤੇ ਘੁੰਮ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਸੀ ਐਂਡ ਲੋਕਾਂ ਨੂੰ ਕਹਿ ਰਹੇ ਸੀ, ਐਨਫੋਰਸ ਕਰ ਰਹੇ ਸੀ ਬਲੈਕਆਊਟ ਆਪਰੇਸ਼ਨ ਨੂੰ।
ਕਿ ਜਿਹੜੀ ਤੁਸੀਂ ਬਲੈਕਆਊਟ ਦੀ ਡਰਿਲ ਹੈ, ਉਹਨੂੰ ਤੁਸੀਂ ਬਿਲਕੁਲ ਫੋਲੋ ਕਰੋ। ਐਂਡ ਜੇ ਇਦਾਂ ਦੇ ਹਾਲਾਤ ਬਣਦੇ ਹੈ ਕਿ ਬਈ ਜੇ ਲੋਕ ਨਹੀਂ ਫੋਲੋ ਕਰਦੇ ਪ੍ਰਸ਼ਾਸਨ ਦੇ ਕਹਿਣ ਤੋਂ ਬਾਅਦ ਵੀ, we will go ahead with legal action and seal.
ਸੀਲ ਕਰ
ਕੋਈ ਗੱਡੀਆਂ ਗੁੱਡੀਆਂ ਜਿਹੜੀਆਂ ਚੱਲਦੀਆਂ ਨੇ, ਕੋਈ ਉਹਨਾਂ ਲਈ ਵੀ ਇੰਸਟਰਕਸ਼ਨ ਜਾਰੀ ਕੀਤੀ ਗਈ ਹੈ?
Sir, ਜਿੱਦਾਂ ਕਿ ਲੁਧਿਆਣਾ
ਕਿਉਂਕਿ ਬਾਈ ਚਾਂਸ ਕੋਈ ਬਾਹਰੋਂ ਆਉਂਦਾ, ਕੋਈ ਜਾ ਰਿਹਾ।
ਸੌਰੀ, ਦੁਬਾਰਾ ਰਿਪੀਟ।
ਗੱਡੀਆਂ ਦਾ।
ਜੋ ਗੱਡੀਆਂ ਵਗੈਰਾ ਚੱਲਦੀਆਂ ਨੇ, ਉਹਨਾਂ ਲਈ ਵੀ ਕੋਈ ਇੰਸਟਰਕਸ਼ਨ ਜਾਰੀ
ਉਹਨਾਂ ਦੀ ਲਾਈਟ, ਗੱਡੀਆਂ ਦੀ ਲਾਈਟ ਵਗੈਰਾ।
ਦੇਖੋ, ਗੱਡੀਆਂ ਦਾ ਇਸ ਤਰ੍ਹਾਂ ਹੈ, ਗੱਡੀਆਂ ਦਾ ਵੀ ਉੱਤੇ ਬਲੈਕਆਊਟ ਜਿਹੜਾ ਡਰਿਲ ਹੈ ਉਹ ਲਾਗੂ ਹੁੰਦੀ ਹੈ।
ਰਾਤ ਨੂੰ?
ਗੱਡੀਆਂ ਨੂੰ ਵੀ ਹਦਾਇਤਾਂ ਕੀਤੀ ਜਾਂਦੀ ਹੈ ਕਿ ਉਹ ਆਪਣਾ ਹਾਲ ਦੀ ਘੜੀ ਜਦੋਂ ਤੱਕ ਬਲੈਕਆਊਟ ਦਾ ਗ੍ਰੀਨ ਸਿਗਨਲ ਨਹੀਂ ਹੁੰਦਾ, they should switch off and ਸਾਡੇ ਜਿਹੜਾ ਸਾਈਡ ਤੇ ਲਗਾ ਕੇ ਗੱਡੀਆਂ ਨੂੰ ਉੱਥੇ ਰਹਿਣ, ਤਾਂ ਕਿ ਇੱਕ ਬਲੈਕਆਊਟ ਦਾ ਜਿਹੜਾ ਮਤਲਬ ਹੈ ਕਿ ਕੰਪਲੀਟ ਹਨੇਰਾ ਉੱਥੇ ਹੋਵੇ। ਜਿਹੜੀ ਜਿਹੜੀ ਆ ਤੁਸੀਂ ਲਾਈਟ ਦੀ ਗੱਲ ਕਰ ਰਹੇ ਹੋ, this is a very minimum light, ਉਹਦੇ ਨਾਲ ਬਲੈਕਆਊਟ ਦੇ ਉੱਤੇ ਇੰਨਾ ਅਸਰ ਨਹੀਂ ਪੈਂਦਾ।
ਲਾਈਟ ਔਨ ਹੋਏ।
ਸਰ, ਜਿੱਦਾਂ ਕਿ ਪੰਜਾਬ ਪੂਰਾ ਜਾਂ ਜੰਮੂ ਕਸ਼ਮੀਰ ਸਾਰਾ ਹਾਈ ਅਲਰਟ ਹੈ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਕੀ ਇੰਤਜ਼ਾਮ ਕੀਤੇ ਗਏ ਨੇ ਇਸ ਬਾਰੇ? ਕਿਉਂਕਿ ਲੁਧਿਆਣਾ ਵੀ ਪਿੱਛੇ ਆਪ ਸਾਰਿਆਂ ਨੇ ਜਿਹੜਾ ਸੈਂਟਰ ਗਵਰਨਮੈਂਟ ਨੇ ਵੀ ਕਿਹਾ ਕਿ ਲੁਧਿਆਣਾ 'ਤੇ ਵੀ ਹਮਲੇ ਦੀ ਕੋਸ਼ਿਸ਼ ਕੀਤੀ ਗਈ। ਆਉਣ ਵਾਲੇ ਨੂੰ ਪ੍ਰੀਵੈਂਟ ਕਰਨ ਲਈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਕੀ ਇੰਤਜ਼ਾਮ ਰਹਿਣਗੇ? ਸਿਰਫ ਬਲੈਕ ਆਊਟ ਤੱਕ ਸੀਮਿਤ ਰਹਿਣ?
ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਔਰ ਸਾਡੀ army personnel, we are working hand in hand. ਸਾਡਾ ਇਨ ਟੱਚ ਕੋਆਰਡੀਨੇਸ਼ਨ ਹੁੰਦਾ ਹੈ, ਰੈਗੂਲਰ ਮੀਟਿੰਗਸ ਹੁੰਦੀਆਂ, ਆਰਮੀ ਦੇ ਥਰੂ ਸਾਨੂੰ ਇਨਪੁਟਸ ਮਿਲਦੇ ਹਨ। ਅਸੀਂ list of all the rescue points, list of all buses, ਸਾਡੇ ਵੱਲੋਂ ਲਿਸਟ ਆਫ ਆਲ ਦੀ ਜਿੰਨੀ ਐਸੈਂਸ਼ੀਅਲ ਕਮੋਡਿਟੀਜ਼ ਹਨ ਸਾਡੇ ਕੋਲ ਅਵੇਲੇਬਲ ਨੇ। There is absolutely nothing to panic. ਜੇ ਕੁਝ ਵੀ ਹਾਲਾਤ ਕੋਈ ਵੀ ਬਣਦੇ ਹੈ, we are ready for everything. Emergency services, health or food supplies, medicines, everything we have in our stocks. So district administration ਵੱਲੋਂ ਇਹ ਇੰਤਜ਼ਾਮ ਕੀਤੇ ਨੇ।
ਸਰ, ਇੱਕ last question.
Essential commodity act ਦੇ ਅੰਡਰ ਆਰਡਰ ਪਾਸ ਕੀਤੇ ਜਾ ਚੁੱਕੇ ਹਨ ਔਰ ਸਾਨੂੰ ਕੋਈ ਵੀ ਇਨਫੋਰਮੇਸ਼ਨ, ਫੂਡ ਸਪਲਾਈ ਦੇ ਇੰਸਪੈਕਟਰਸ ਅੱਜ ਵੱਖ-ਵੱਖ ਥਾਵਾਂ ਤੇ ਵੀ ਚੈੱਕ ਕਰਨਗੇ ਰੈਂਡਮਲੀ। ਜਿੱਥੋਂ ਵੀ ਸਾਨੂੰ ਕੋਈ ਵੀ ਇਨਪੁਟ ਆਉਂਦਾ ਹੈ ਕਿ ਕਿਸੇ ਨੇ ਇਲੀਗਲ ਹੋਰਡਿੰਗ ਕੀਤੀ ਹੋਈ ਹੈ ਐਸੈਂਸ਼ੀਅਲ ਕਮੋਡਿਟੀਜ਼ ਦੀ, ਔਰ ਉਹਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਜਾਵੇ।
ਸਰ, ਫੂਡ ਸਪਲਾਈ ਦੇ ਇੰਸਪੈਕਟਰ ਲਿਮਟਿਡ ਨੇ ਸਿਰਫ ਟੋਟਲ
सर, लुधियाना की जुरिडिक्शन में कोई
ਨਹੀਂ, ਜਿੱਥੋਂ ਵੀ ਇਨਫੋ ਨਹੀਂ, ਮੇਰੀ ਗੱਲ ਸੁਣੋ, ਜਿੱਥੋਂ ਵੀ ਇਨਫੋਰਮੇਸ਼ਨ ਕੋਈ ਆਉਂਦੀ ਹੈ, we administration is on the job.
ਪੰਜ ਇੰਸਪੈਕਟਰ।
Food supply ਦੇ ਇੰਸਪੈਕਟਰਸ, ਮਤਲਬ ਜਿਹੜੇ ਕਿ ਫੂਡ ਸਪਲਾਈ ਦਾ ਅਦਾਰਾ ਹੈ, it is it has been specially deputed ਕਿ ਜਿੱਥੇ ਵੀ ਕੋਈ ਹੋਰਡਿੰਗ ਦੀ ਕੋਈ ਵੀ ਨਿਊਜ਼ ਆਉਂਦੀ ਹੈ ਜਾਂ ਕੋਈ ਵੀ ਖਬਰ ਸਾਡੇ ਕੋਲ ਆਉਂਦੀ ਹੈ, we will immediately take action.
Sir, कोई लुधियाना तक नहीं पहुंचे कोई ड्रोन, जैसे जलंधर में, पाकिस्तानी में, यहाँ तो नहीं हुआ कुछ इस तरह का यहाँ?
देखिए, we are in touch with the army authorities. ਜੋ ਉਹ ਡਿਫੈਂਸ ਅਥਾਰਟੀਜ਼, ਜਿਹਦੇ ਵੀ ਸਾਨੂੰ ਕੋਈ ਵੀ ਉਹਨਾਂ ਵੱਲੋਂ ਕੋਈ ਸਿਗਨਲ ਆਉਂਦਾ, ਵੀ ਐਕਟ ਅਕੋਰਡਿੰਗਲੀ। ਸਾਡੀ ਸਿਵਿਲੀਅਨਸ ਨੂੰ ਔਰ ਸਾਰੇ ਲੁਧਿਆਣਾ ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਹੈ ਕਿ ਜਦੋਂ ਵੀ ਬਲੈਕਆਊਟ ਆਪਰੇਸ਼ਨ ਦੀ ਕਾਲ ਹੁੰਦੀ ਹੈ ਜਾਂ ਬਲੈਕਆਊਟ ਡਰਿਲ ਦੀ ਕਾਲ ਹੁੰਦੀ ਹੈ, ਤੁਸੀਂ ਸਾਡਾ ਸਹਿਯੋਗ। ਨਹੀਂ, ਬਿਲਕੁਲ, ਕੋਈ ਵੀ ਲੋਕੀ ਜੇ ਕੋਈ ਸਟੋਰ ਹੈ ਇਦਾਂ ਦਾ ਜੋ ਓਵਰਚਾਰਜ ਕਰ ਰਿਹਾ ਹੈ, ਤੁਸੀਂ ਸਾਡੇ ਧਿਆਨ 'ਚ ਬਿਲਕੁਲ ਲੈ ਕੇ ਜਾਓ, we will take action against the store owner ਜਾਂ ਜੋ ਵੀ ਹੈ।
ਇਹ ਜਿਹੜੇ ਤੁਹਾਨੂੰ ਨੰਬਰ ਦਿੱਤੇ ਆ, ਇਹ ਜਿਹੜੇ ਤੁਹਾਨੂੰ ਨੰਬਰ ਦਿੱਤੇ, ਤੁਸੀਂ ਇਹਨਾਂ ਤੇ ਇਹ ਵੀ ਕੰਪਲੇਂਟ ਲਿਖਾ ਸਕਦੇ ਹੋ।
देखिए, we are, जैसे मैंने पहले बताया, we are in touch with the army authorities and I am regularly appealing all the Ludhiana citizens ਕਿ ਜੋ ਵੀ ਸਾਡੀ ਪ੍ਰਸ਼ਾਸਨ ਦੀ ਡਾਇਰੈਕਸ਼ਨ ਹੈ, ਤੁਸੀਂ ਉਹਨਾਂ ਨੂੰ ਜ਼ਰੂਰ ਫੋਲੋ ਕਰੋ। ਉਸ ਤੋਂ ਬਿਯੋਂਡ ਕੋਈ ਵੀ ਅਸੀਂ ਕੋਈ ਇਦਾਂ ਦੀ ਇਨਫੋਰਮੇਸ਼ਨ ਨਹੀਂ ਰਿਵੀਲ ਕਰ ਸਕਦੇ।